ਤਸਵੀਰਾਂ ਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਫੋਨ ਅਤੇ ਕੁਝ ਸਰਟੀਫਿਕੇਟ ਦੀਆਂ ਤਸਵੀਰਾਂ, ਮੋਹਰਾਂ ਅਤੇ ਹੋਰ ਕਾਫੀ ਸਮਾਨ, ਲੈਪਟਾਪ ਵਗੈਰਾ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਇਹਨਾਂ ਚੀਜ਼ਾਂ ਦੀ ਕੋਈ ਸੇਲ ਲੱਗੀ ਹੋਵੇਗੀ, ਪਰ ਨਹੀਂ। ਤੁਹਾਨੂੰ ਦੱਸ ਦਈਏ ਕਿ jalandhar ਪੁਲਿਸ ਕਮਿਸ਼ਨਰ ਨੇ ਜਾਅਲੀ ਡਿਗਰੀਆਂ ਵਾਲੇ ਰੈਕੇਟ ਦਾ ਪਰਦਾ ਫਾਸ਼ ਕੀਤਾ ਹੈ। ਜਾਅਲੀ ਡਿਗਰੀ ਘੁਟਾਲੇ ਦੇ ਮਾਸਟਰਮਾਈਂਡ ਦੀ ਅਤੇ ਉਹਦੇ ਸਾਥੀ ਸਮੇਤ ਗ੍ਰਿਫਤਾਰੀ ਕੀਤੀ ਹੈ, ਜਿਨ੍ਹਾਂ ਦੇ ਕੋਲੋਂ 196 ਜਾਅਲੀ ਡਿਗਰੀਆਂ, 53 ਜਾਅਲੀ ਸਟੈਂਪ, 6 ਲੈਪਟਾਪ, 3 ਪ੍ਰਿੰਟਰ, 1 ਸਟੈਂਪ ਮਸ਼ੀਨ ਅਤੇ 8 ਮੋਬਾਈਲ ਫੋਨ ਬਰਾਮਦ ਕੀਤੇ ਨੇ। ਇੰਜੀਨੀਅਰਿੰਗ, ਮੈਡੀਕਲ ਅਤੇ ਪ੍ਰਬੰਧਨ ਸਮੇਤ ਵੱਖ-ਵੱਖ ਕੋਰਸਾਂ ਦੇ ਲਈ ਇਹ ਜਾਅਲੀ ਡਿਗਰੀਆਂ ਜਾਰੀ ਕੀਤੀਆਂ ਜਾਂਦੀਆਂ ਸਨ। ਘੁਟਾਲਾ punjab, ਹਰਿਆਣਾ, ਰਾਜਸਥਾਨ ਅਤੇ ਯੂਪੀ ਸਮੇਤ ਕਈ ਰਾਜਾਂ ਦੇ ਵਿੱਚ ਚਲਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਸਰ, ਕਿਆ ਜੀ ਪੂਰਾ ਮਾਮਲਾ?
ਇੱਕ ਜੀ ਫੇਕ ਜਿਹੜੇ ਸਰਟੀਫਿਕੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜੇ ਗਿਰੋਹ ਦਾ ਪਰਦਾਫਾਸ਼ jalandhar ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ। jalandhar ਪੁਲਿਸ ਦੀ ਜਿਹੜੀ PS ਸਦਰ ਦੀ ਜਿਹੜੀ ਟੀਮ ਹੈਗਾ, ACP cantt ਦੇ ਸੁਪਰਵਿਜ਼ਨ ਹੇਠ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ, ਜਿਹਦੇ 'ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਕਰ ਅਤੇ ਵਰਿੰਦਰ, ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ। ਇਹਨਾਂ ਕੋਲੋਂ 196 fake stamps, fake degrees, 53 fake stamps, 16 passport, 6 laptop, 3 printer, 1 stamp making machine ਅਤੇ 8 ਮੋਬਾਈਲ ਫੋਨ ਹੈ ਅਸੀਂ ਇਹਨਾਂ ਤੋਂ ਸੀਜ਼ ਕੀਤੇ ਹੈਗੇ ਆ। ਦੇਖੀ ਬੇਸਿਕਲੀ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਟ ਹੈਗੇ, ਡਾਕਟਰਸ ਹੈਗੇ, ਬੈਂਕਸ ਹੈਗੇ, CAs ਹੈਗੇ, ਵਟਐਵਰ ਜਿਹੜੇ ਹੈਗੇ ਪ੍ਰੋਫੈਸ਼ਨਲ ਜਿਹੜੇ ਹੈਗੇ, ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ ਆ ਫੇਕ ਜਿਹੜੇ ਹੈਗੇ ਕਰਦੇ ਹੈਗੇ। ਇਹਨਾਂ ਤੋਂ ਜਿਹੜਾ ਇਨਕ੍ਰੀਮੀਨੇਟਿੰਗ ਮਟੀਰੀਅਲ ਜਿਹੜਾ ਬਰਾਮਦ ਹੋਇਆ ਹੈਗਾ, ਅਸੀਂ ਫੋਰੈਂਸਿਕਸ ਲਈ ਭੇਜ ਰਹੇ ਹੈਗੇ ਔਰ ਇਹਦੇ 'ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ। ਤੋ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਦੀ ਅਸੀਂ ਅੱਜ ਇਹਨਾਂ ਨੂੰ ਫਰਦਰ ਪੁਲਿਸ ਰਿਮਾਂਡ 'ਚ ਲੈਣ ਦੀ ਅਸੀਂ ਜਿਹੜੀ ਹੈਗੀ ਰਿਕੁਐਸਟ ਦੇਵਾਂਗੇ ਐਂਡ ਇਹਨਾਂ ਨੂੰ ਫਰਦਰ ਇਨਵੈਸਟੀਗੇਟ ਕਰਾਂਗੇ।
ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਦੇਖੋ ਜੀ, ਇਹਦੇ 'ਚ ਜਿਹੜਾ ਪੁਸ਼ਕਰ ਗੋਇਲ ਹੈ ਉਹਦੇ 'ਚ ਦੋ ਪਰਚਾ ਪਹਿਲਾਂ ਦਰਜ ਹੈਗਾ। The previous FIR, ਇੱਕ FIR division number 7 commissionerate police jalandhar ਦੀ ਹੈਗੀ, ਉਹ ਵੀ ਸੇਮ ਅੰਡਰ ਸੈਕਸ਼ਨ 420, 469, 468, ਫੋਰਜਰੀ ਅਤੇ ਚੀਟਿੰਗ ਤੋਂ ਰਿਲੇਟਡ ਹੈਗੀ। ਅਦਰ ਜਿਹੜੀ FIR ਹੈ ਉਹ PS Barnala city ਦੀ ਹੈਗੀ, ਉਹਦੇ 'ਚ ਵੀ 420 ਦਾ ਜਿਹੜਾ ਹੈਗਾ ਇੱਕ ਪਰਚਾ ਇਹਦੇ 'ਚ ਦਰਜ ਹੈਗਾ। ਦੂਜੇ ਦੀ as of now previous criminal history ਨਹੀਂ ਪਾਈ ਗਈ ਹੈ।
ਸਰ, ਜਿਹੜਾ ਸਟੈਂਪਸ ਵਗੈਰਾ ਮਿਲੀ ਹੈ ਸਰ ਬੈਂਕ ਵਗੈਰਾ ਦੀ, ਇਹਨਾਂ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਇਨਵੋਲਵ ਹੈਗਾ?
ਦੇਖੋ ਜੀ, इसमें ये बड़ा ही सीरियस इशू है ਐਂਡ ਸੀਰੀਅਸ ਮੈਟਰ ਹੈ और इसमें व्हाटएवर जो भी इसमें इन्वॉल्व होगा, हम उन सबको इसके अंदर।
ਸਰ, ਟਾਈ ਅਪ ਕਿੱਦਾਂ ਕਰਦੇ ਸੀ ਪਬਲਿਕ ਨਾਲ ਜਿੱਦਾਂ?
ਦੇਖੋ ਜੀ, ਅਭੀ ਤੋਂ ਅਸੀਂ ਅਰੈਸਟ ਹੀ ਕੀਤਾ ਹੈਗਾ। ਐਜ ਆਫ now investigation ਜਿਹੜੀ ਹੈਗੀ, ਫਰਦਰ ਤਫਤੀਸ਼ ਬਾਕੀ। ਇਹਨਾਂ ਦੀ ਇੰਟਰੋਗੇਸ਼ਨ ਲੈ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ, ਉਹ ਕਿਹੜੇ ਕਿਹੜੇ ਬੰਦੇ, ਕੌਣ ਕੌਣ ਇਨਵੋਲਵ ਹੈਗਾ ਔਰ ਕਿਸ ਤਰੀਕੇ, ਕਿਸ ਡੈਪਥ ਨਾਲ ਗਿਰੋਹ ਕੰਮ ਕਰਦਾ ਸੀ, ਉਹ ਅਸੀਂ ਇਸ ਚੀਜ਼ ਨੂੰ ਪਤਾ ਕਰਾਂਗੇ।
ਤਾਂ ਦੇਖਿਆ ਜਾ ਰਿਹਾ ਕਿ ਅੱਜ ਕੱਲ ਹਰ ਇੱਕ ਚੀਜ਼ ਦੇ ਵਿੱਚ ਘੁਟਾਲਾ ਨਜ਼ਰ ਆ ਰਿਹਾ। ਅੱਜ ਕੱਲ ਜਾਅਲੀ ਸਰਟੀਫਿਕੇਟ ਬਣਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ, ਜੋ ਕਿ ਇੱਕ ਵੱਡਾ ਨੈਕਸਸ ਚਲਾਇਆ ਜਾ ਰਿਹਾ ਸੀ, ਤਾਂ ਪੁਲਿਸ ਨੇ ਕਾਰਵਾਈ ਕੀਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।